ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਬਲੌਗ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਸਿਲੀਗੁੜੀ ਤੋਂ। ਤੇ ਸਵੇਰ ਹੋ ਗਈ ਤੇ ਬਲੌਗ ਤਾਂ ਵਧੀਆ ਬਣਦਾ ਸੀ, ਐਂਡ ਤੇ ਆ ਕੇ ਮੂਡ ਹੀ ਇੰਨਾ ਜ਼ਿਆਦਾ ਖਰਾਬ ਕਰਤਾ ਬਾਰਡਰ ਵਾਲਿਆਂ ਨੇ ਤੇ ਪੁੱਛੋ ਨਾ ਕੁਛ, ਦਿਲ ਹੀ ਤੋੜ ਕੇ ਰੱਖਤਾ ਬਾਰਡਰ ਵਾਲਿਆਂ ਨੇ। ਤੇ ਆਪਾਂ ਚਲੋ ਚਾਹ ਬਣਾਉਣੇ ਆ, ਸਵੇਰ ਦੀ ਪਹਿਲੀ ਚਾਹ, ਤੇ ਚਾਹ ਦੇ ਨਾਲ ਕੋਈ ਖਾਣ ਨੂੰ ਹੋ ਜਾਏ। ਤੇ ਦੇਖਦੇ ਹਾਂ ਇੱਥੇ ਬਾਜ਼ਾਰ ਆ ਤੇ ਆ ਕੇਲਿਆਂ ਦੀ ਇੱਧਰ ਖੇਤੀ ਹੋ ਰਹੀ ਆ। ਦੇਖੋ ਆਲੇ ਦੁਆਲੇ ਬਾੜਾਂ ਕਰਦੇ ਨੇ ਵੀ ਕੋਈ ਜਾਨਵਰ ਨਾ ਵੜ ਜੇ ਵਿੱਚ। ਤੇ ਆਪਾਂ ਚੱਲੇ ਹਾਂ ਬਾਜ਼ਾਰ 'ਚ ਤੇ ਦੇਖਦੇ ਹਾਂ ਉਹ ਖਾਣ ਨੂੰ। ਬਾਜ਼ਾਰ 'ਚ ਆਪਾਂ ਗਏ ਹਾਂ ਤੇ ਬਾਜ਼ਾਰ 'ਚ ਆਪਾਂ ਨੂੰ ਮਿਲਿਆ ਨਹੀਂ ਕੁਛ ਵੀ ਖਾਣ ਨੂੰ ਵਧੀਆ ਜਿਹਾ। ਇੱਧਰਲੇ ਬਿਹਾਰੀਆਂ ਦੀਆਂ ਬਿਹਾਰੀ ਵਾਲੀਆਂ ਆਈਟਮਾਂ ਤੇ ਆਪਾਂ ਨੂੰ ਨਹੀਂ ਆਈ ਪਸੰਦ ਤੇ ਆਪਾਂ ਮੁੜ ਆਏ ਵਾਪਸ। ਆ ਕੇ ਆਪਾਂ ਧਰ ਲਈ ਚਾਹ ਦੁਬਾਰੇ ਤੇ ਆ ਆਪਣੀਆਂ ਬਾਲਟੀਆਂ ਦੇ ਵਿੱਚ ਰਸੋਈ ਦਾ ਸਮਾਨ ਪਿਆ। ਤੇ ਆਹ ਦੇਖੋ ਵਿਊ ਕਿੰਨਾ ਘੈਂਟ ਆ ਸ਼ਾਮ ਦਾ ਵੇਲਾ। ਤੇ ਆਪਾਂ ਚਾਹ ਚੂਹ ਪੀ ਕੇ ਇੱਥੋਂ ਆਪਣੇ ਸਫ਼ਰ ਵੱਲ ਅੱਗੇ ਵਧਣਾ। ਦੇਖੋ ਵਿਊ, ਇਹ ਆਪਾਂ ਠਾਕੁਰਗੰਜ ਦੇ ਏਰੀਏ 'ਚ ਖੜ੍ਹੇ ਹਾਂ, ਬਿਹਾਰ ਤੇ ਵੈਸਟ ਬੰਗਾਲ ਦਾ ਏਰੀਆ ਆ ਜਾਂਦਾ। ਤੇ ਆਪਾਂ ਚੱਲੇ ਪਏ ਆਪਣੇ ਅਗਲੇ ਸਫ਼ਰ ਵੱਲ ਤੇ ਉਸਤਾਦ ਜੀ ਗੱਡੀ ਨਹੀਂ ਵਗਾ ਰਹੇ ਨੇ। ਤੇ ਅੱਗੇ ਆਪਾਂ ਜਾ ਕੇ ਨਾਕਿਆਂ ਦੇ ਪੁਲਿਸ ਵਾਲਿਆਂ ਨਾਲ ਤੂੰ ਤੂੰ ਮੈਂ ਮੈਂ ਕਰਨੀ ਆ ਤੇ ਉਹਨਾਂ ਨੂੰ ਮੈਂ ਵੀਹ ਦਾ ਨੋਟ ਦੇਣਾ। ਮੂੰਹ ਤਾਂ ਉਹ ਸੌ ਨੂੰ ਪਾੜ ਲੈਂਦੇ ਨੇ, ਤਾਂ ਆਪਾਂ ਪਹਿਲਾਂ ਵੀਹ 'ਤੇ ਅੜ ਜਾਣਾ। ਜੇ ਵੀਹ 'ਤੇ ਨਹੀਂ ਮੰਨੇ ਤਾਂ ਦਸ ਰੁਪਈਏ ਕੱਢ ਕੇ ਹੋਰ ਦੇ ਦੇਣੇ। ਦੇਖੋ ਨਾਕਿਆਂ ਤੋਂ ਪਹਿਲਾਂ ਹੀ ਕਿੱਡਾ ਜਾਮ ਲਵਾਇਆ ਪਿਆ ਪੁਲਿਸ ਵਾਲਿਆਂ ਨੇ। ਇਹ ਸਿਰਫ ਵੀਹ ਵੀਹ ਰੁਪਈਆਂ ਕਰਕੇ, ਗੱਡੀ ਵਾਲਿਆਂ ਤੋਂ ਵੀਹ ਵੀਹ ਰੁਪਈਏ ਲੈਂਦੇ ਨੇ ਪੁਲਿਸ ਵਾਲੇ ਤੇ ਉਹਨਾਂ ਨੇ ਲਵਾਤਾ ਜਾਮ। ਵੀਹ ਜਾਂ ਤੀਹ, ਆਪਣੇ ਲੋਕ ਨੇ ਕੁਛ ਵੀਹ ਤੀਹ ਨੂੰ ਛੱਡ ਕੇ ਸੌ ਸੌ ਰੁਪਈਆ ਵੀ ਦੇ ਜਾਂਦੇ ਨੇ, ਪਰ ਆਪਾਂ ਇਹਨਾਂ ਨੂੰ ਵੀਹ ਤੀਹ ਰੁਪਈਏ ਤੋਂ ਵੱਧ ਰੁਪਈਆ ਨਹੀਂ ਦੇਈਦਾ। ਕਿਉਂ ਜੇ ਵੱਧ ਦੇਵਾਂਗੇ ਤਾਂ ਇਹਨਾਂ ਦਾ ਸਾਲਿਆਂ ਦਾ ਉਨਾ ਹੀ ਵੱਧ ਮੂੰਹ ਪੈ ਜਾਣਾ। ਆਹ ਦੇਖੋ, ਆਹ ਖੜ੍ਹੇ ਨੇ, ਵੀਹ ਵੀਹ ਰੁਪਈਏ ਲੈਂਦੇ ਨੇ, ਸਰਕਾਰੀ ਨੌਕਰੀਆਂ 'ਤੇ ਲੱਗੇ ਹੋਏ ਨੇ। ਇੱਕ ਇਹ ਨਾਕਾ ਆਊਗਾ, ਇੱਕ ਇੱਦੋਂ ਅੱਗੇ ਨਾਕਾ ਗਾ। ਇਹ ਵੀਹ ਵੀਹ ਰੁਪਈਆਂ ਵਾਲੇ ਪੁਲਿਸ ਵਾਲੇ ਨੇ, ਇਹਨਾਂ ਨੂੰ ਵੀਹ ਵੀਹ ਰੁਪਈਏ ਦਿਆ ਕਰੋ, ਵੀਹ ਤੋਂ ਵੱਧ ਕੋਈ ਇੱਕ ਰੁਪਈਆ ਦੇਣ ਦੀ ਲੋੜ ਨਹੀਂ। ਤੀਹ ਰੁਪਏ ਵੀ ਵੱਧ ਤੋਂ ਵੱਧ ਤੀਹ ਰੁਪਏ ਦੇ ਸਕਦੇ ਹੋ। ਮੰਗਣਗੇ ਸੋਤੋਂ ਪੰਜਾਹ ਜਾਂ ਸੌ ਰੁਪਈਆ ਮੰਗਣਗੇ, ਪਰ ਇੰਨੀ ਇਹਨਾਂ ਦੀ ਔਕਾਤ ਨਹੀਂ ਸੌ ਰੁਪਈਏ ਵਾਲੀ ਵੀ ਇਹ ਸੌ ਰੁਪਈਏ ਲੈਣ। ਇਹ ਸਿਰਫ ਵੀਹ ਰੁਪਈਏ ਵਾਲੇ ਨੇ। ਇਹ ਆ ਬਿਹਾਰ ਦਾ ਨਾਕਾ ਵੀਰੇ। ਅਤੇ ਆਪਾਂ ਇਹ ਤੋਂ ਬਾਅਦ ਆਊਗਾ ਵੈਸਟ ਬੰਗਾਲ ਦਾ ਨਾਕਾ, ਉਹ ਸਿਰਫ ਵੀਹ ਰੁਪਏ ਫੜ ਲੈਂਦੇ ਨੇ। ਇਹ ਸਾਲੇ ਥੋੜ੍ਹੀ ਜਿਹੀ ਅੜਵਾਈਆਂ ਕਰਦੇ ਰਹਿੰਦੇ ਨੇ, ਇਹ ਅੜ ਜਾਂਦੇ ਨੇ। ਕਿਉਂ ਆਪਣੇ ਲੋਕ ਇਹਨਾਂ ਨੂੰ ਸੌ ਸੌ ਰੁਪਈਆ ਵੀ ਦੇ ਜਾਂਦੇ ਨੇ, ਪਰ ਆਪਾਂ ਇਹਨਾਂ ਨੂੰ ਤੀਹ ਰੁਪਈਆਂ ਤੋਂ ਵੱਧ ਕਦੇ ਰੁਪਈਏ ਨਹੀਂ ਦੇ ਕੇ ਗਏ। ਪਹਿਲਾਂ ਆਪਾਂ ਵੀਹ ਕੱਢ ਕੇ ਫੜਾਈ ਦੇ ਨੇ ਅਤੇ ਉਦੋਂ ਬਾਅਦ ਤੀਹ। ਚਲੋ ਆਪਾਂ ਟੁੱਟੇ ਹੋਏ ਰੁਪਈਏ ਪਹਿਲਾਂ ਹੀ ਰੱਖ ਲਏ ਸਾਈਡ 'ਤੇ।
ਬਟੂਆ ਰੱਖਤਾ ਉੱਤੇ ਤੇ ਅੱਗੇ ਆਉਣਾ ਵੈਸਟ ਬੰਗਾਲ ਦਾ ਨਾਕਾ ਤੇ ਉੱਥੇ ਆਪਾਂ ਉਹਨਾਂ ਨੂੰ ਦੇਣੇ ਨੇ ਓਨਲੀ ਵੀਹ ਰੁਪਈਏ। ਵੀਹ ਰੁਪਈਆਂ ਤੋਂ ਉੱਤੇ ਦਸ ਰੁਪਈਏ ਵੀ ਨਹੀਂ ਦੇਣੇ ਉੱਤੇ ਤੇ ਤੀਹ ਰੁਪਏ ਵੀ ਨਹੀਂ ਦੇਣੇ। ਤੇ ਰੋਡ ਦੇਖੋ ਤੂੰ ਕਿੰਨਾ ਵਧੀਆ, ਕਿੱਡੇ ਕਿੱਡੇ ਭੈਣ ਚੋ ਖੱਡੇ ਬਣਾਏ ਨੇ। ਬਾਰਡਰ ਦਾ ਏਰੀਆ ਆ ਜਾਂਦਾ ਤੇ ਏਡੇ ਏਡੇ ਡੂੰਘੇ ਖੱਡੇ ਨੇ। ਖੱਡਿਆਂ ਦੇ ਕਰਕੇ ਆ ਦੇਖੋ ਬਾਈ, ਇੱਧਰ ਗੱਡੀ ਪਲਟੀ ਵੀ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਪਲਟੀ ਆ। ਦੇਖੋ ਪਲਟ ਗਈ, ਪਤਾ ਨਹੀਂ ਝੋਲ ਮਾਰ ਗਈ ਗੱਡੀ, ਪਤਾ ਨਹੀਂ ਕੀ ਹੋ ਗਿਆ। ਦੇਖੋ ਗੱਡੀ ਪਲਟੀ ਪਈ ਹੈ ਐਡੇ ਐਡੇ ਖੱਡਿਆਂ 'ਚ। ਛੇ ਚੱਕਰ ਟੈਂਪੂ ਆ ਟਾਟਾ ਦਾ। ਤੇ ਇਹ ਤਾਂ ਕਿੰਨਾ ਨੁਕਸਾਨ ਹੋ ਗਿਆ ਮੇਰੇ ਭਰਾ ਦਾ ਖੱਡਿਆਂ ਕਰਕੇ। ਜੇ ਇਹੀ ਰੋਡ ਇੰਨੇ ਪੈਸੇ ਵੀਹ ਵੀਹ ਰੁਪਈਏ ਲੈਂਦੇ ਨੇ, ਇੰਨੀਆਂ ਕਮਾਈਆਂ ਕਰਦੇ ਨੇ ਸਾਲੇ, ਇਹਨਾਂ 'ਤੇ ਮਿੱਟੀ ਵੀ ਸੁਟਾ ਦੇਣ ਤਾਂ ਕਾਹਨੂੰ ਕਿਸੇ ਗੱਡੀ ਦਾ ਨੁਕਸਾਨ ਹੋਵੇ। ਨਾਲੇ ਤਾਂ ਪੈਸੇ ਲੈਂਦੇ ਨੇ, ਨਾਲੇ ਗੱਡੀ ਵਾਲੇ ਨੁਕਸਾਨ ਕਰਾਉਂਦੇ ਨੇ ਆਪਦਾ। ਇਹਦੇ ਐਡੇ ਐਡੇ ਖੱਡਿਆਂ 'ਚ ਕੀ ਟੁੱਟ ਜੂ। ਚੱਕ ਕੱਢ ਲਏ ਬਿੰਦਰ ਨੇ ਵੀਹ ਰੁਪਈਏ ਤੇ ਨਾਕੇ 'ਤੇ ਦੇਣ ਨੂੰ। ਤੇ ਆਹ ਗੱਡੀ ਸਾਡੇ ਪਹਿਲਾਂ ਵੀ ਮੂਹਰੇ ਆ। ਇੰਡੀਅਨ ਆਇਲ ਦਾ ਪੰਪ ਆਉਂਦਾ, ਨਾਲ ਹੀ ਆ ਨਾਕਾ ਆ ਜਾਂਦਾ ਗਾ। ਚਾਰ ਪੰਜ ਪੁਲਿਸ ਵਾਲੇ ਹੋਣਗੇ ਇੱਥੇ ਤੇ ਗੱਡੀ ਵਾਲਿਆਂ ਤੋਂ ਲੈਣੇ ਨੇ ਉਹਨਾਂ ਨੇ ਵੀਹ ਰੁਪਈਏ। ਦੇਖੋ ਇੱਥੇ ਵੀ ਕਿੰਨਾ ਮਾੜਾ ਹਾਲ ਆ ਰੋਡ ਦਾ। ਇਹ ਪਾਣੀ ਟੈਂਕੀ ਤੋਂ ਪਿੱਛੇ ਹੈਗਾ। ਜਾਂ ਆਪਾਂ ਬਿਹਾਰ ਚੋਂ ਜਾਂਦੇ ਹਾਂ ਸਿਲੀਗੁੜੀ ਨੂੰ ਠਾਕਰਗੰਜ ਵਾਲੇ ਰੋਡ 'ਤੇ, ਪਾਣੀ ਟੈਂਕੀ ਤੋਂ ਪੰਦਰਾਂ ਕਿਲੋਮੀਟਰ ਪਹਿਲਾਂ ਨਾਕਾ ਆਉਂਦਾ ਇਹ। ਆ ਖੜ੍ਹੇ ਨੇ ਦੇਖੋ, ਦੋ ਆ ਖੜ੍ਹੇ ਨੇ, ਇੱਕ ਉੱਧਰ ਵਗ ਗਿਆ, ਇੱਕ ਉਹ ਉੱਥੇ ਖੜ੍ਹਾ ਗਾ। ਆਪਾਂ ਇਹਨਾਂ ਨੂੰ ਸਿਰਫ ਵੀਹ ਰੁਪਈਏ ਹੀ ਦੇਣੇ ਨੇ, ਵੱਧ ਇਹਨਾਂ ਦਾ ਮੂੰਹ ਨਹੀਂ ਪੈਣ ਦੇਣਾ। ਜੇ ਆਪਾਂ ਇਹਨਾਂ ਦਾ ਵੱਧ ਮੂੰਹ ਪੈਣ ਦੇਵਾਂਗੇ, ਇਹਨਾਂ ਨੇ ਉਨਾ ਹੀ ਚਾਂਭਣਾ। ਇੱਕ ਆਹ ਬੈਠਾ ਆ ਇਹਨਾਂ ਦਾ ਬੰਬੂ ਕਾਰਡ ਜਿਹਾ ਤੇ ਲੱਗ ਗਿਆ ਵੀਰੇ ਜਾਮ। ਇੱਥੇ ਜਾਮ ਉਸਤਾਦ ਜੀ ਜਾਮ ਲੱਗ ਗਿਆ ਤੇ ਉਸਤਾਦ ਜੀ ਦੇਖਣ ਲੱਗ ਗਏ ਇੰਸਟਾਗ੍ਰਾਮ 'ਤੇ ਰੀਲਾਂ। ਇਹਨਾਂ ਨੂੰ ਇੰਸਟਾਗ੍ਰਾਮ ਚਲਾਉਣ ਦਾ ਬੜਾ ਸ਼ੌਂਕ ਆ। ਜਾਮ ਵੀ ਇੱਥੇ ਖੱਡਿਆਂ ਕਰਕੇ ਲੱਗਦਾ, ਖੱਡੇ ਡੂੰਘੇ ਡੂੰਘੇ ਨੇ ਤੇ ਉਦੋਂ ਬਾਅਦ ਜਾਮ ਲੱਗ ਜਾਂਦਾ। ਤੇ ਆਪਾਂ ਪਹੁੰਚ ਗਏ ਸਿਲੀਗੁੜੀ ਸ਼ਹਿਰ ਦੇ ਅੰਦਰ। ਤੇ ਮੀਂਹ ਪੈ ਰਿਹਾ ਤੇ ਵੀਡੀਓ ਨਹੀਂ ਬਣ ਰਹੀ ਵਧੀਆ। ਮੀਂਹ ਇੰਨਾ ਗਾ ਤਾਂ ਪੁੱਛੋ ਨਾ ਹਾਲ, ਬੁਰਾ ਹਾਲ ਹੀ ਆ ਮੀਂਹ ਦਾ। ਦਿਨੇ ਸਾਲਾ ਮੀਂਹ ਨਹੀਂ ਪੈਂਦਾ, ਰਾਤ ਨੂੰ ਇੰਨਾ ਮੀਂਹ ਡਿੱਗਦਾ ਪੁੱਛੋ ਨਾ। ਪਹਿਲਾਂ ਆਊਗਾ ਰੋਡ ਬੰਦ ਆਊ ਤੇ ਰੋਡ ਬੰਦ ਤੋਂ ਆਪਾਂ ਕਨੈਕਟਰ ਹੱਥ ਲੈ ਲੈਣਾ, ਪੁਲ ਤੋਂ ਡਰਾਈਵਰ ਹੱਥ ਥੱਲੇ ਦੀ ਘੁਮਾ ਲੈਣਾ ਮੈਡੀਕਲ ਰੋਡ ਬੰਨੀ ਨੂੰ। ਆਪਾਂ ਸਿਲੀਗੁੜੀ ਪਾਰ ਕਰਿਆ ਤੇ ਅੱਗੇ ਫੇਰ ਬਾਬਿਓ ਜਾਮ ਲੱਗ ਗਿਆ। ਇੰਨਾ ਜਾਮ ਲੱਗਿਆ ਪਿਆ, ਸਾਰੀ ਰਾਤ ਸਿਲੀਗੁੜੀ ਲੰਘ ਗਈ। ਉਸਤਾਦ ਜੀ ਹੁਣੀ ਤਾਂ ਸੌਂ ਗਏ, ਕਹਿੰਦੇ ਆਪਾਂ ਤਾਂ ਸੌਂਦੇ ਹਾਂ, ਤੂੰ ਚਲਾ ਭਾਈ ਗੱਡੀ। ਤੇ ਆਪਾਂ ਆਪਦੀ ਸੀਟ 'ਤੇ ਬਹਿ ਗਏ। ਦੇਖੋ ਜਿਉਂ ਅਸੀਂ ਦਸ ਵਜੇ ਦੇ ਖੜ੍ਹੇ ਹੋਏ ਇੱਥੇ ਜਾਮ 'ਚ ਲੱਗੇ ਰਹੇ ਹਾਂ। ਦੇਖੋ ਨੀਲੀਆਂ ਲਾਈਟਾਂ, ਮੇਰਾ ਫੇਵਰੇਟ ਰੰਗ ਆ ਬਲਿਊ, ਆਪਾਂ ਨੀਲੀਆਂ ਲਾਈਟਾਂ ਲਾਈ ਨੇ। ਇਹ ਵੀ ਜਾਮ ਕਾਹਦੇ ਕਰਕੇ ਲੱਗਿਆ? ਇਹ ਗੱਡੀ ਪਲਟੀ ਵੀ ਆ ਬਾਬੇ ਅੱਗੇ। ਆਪਾਂ ਆਏ ਉੱਧਰਲੀ ਟਾਕੀ 'ਚ ਉਤਰ ਨਹੀਂ ਸਕਦੇ ਕਿਉਂਕਿ ਗੱਡੀਆਂ ਹੁੰਦੀਆਂ ਸੀ।
ਦੇਖਦੇ ਹਾਂ ਆਪਾਂ ਅੱਗੇ ਵੱਧ ਕੇ ਕੀ ਕਾਹਦਾ ਜਾਮ ਆ, ਪਰ ਗੱਡੀ ਵਾਲਾ ਮੈਨੂੰ ਦੱਸ ਕੇ ਗਿਆ ਵੀ ਇੱਕ ਤਾਂ ਉੱਥੇ ਖੱਡੇ ਬਾਹਲੇ ਨੇ, ਇੱਕ ਉੱਥੇ ਗੱਡੀ ਪਲਟ ਗਈ, ਤਾਂ ਕਰਕੇ ਜਾਮ ਲੱਗਿਆ ਪਿਆ ਵੀ ਸਿੰਗਲ ਗੱਡੀ ਲੰਘਦੀ ਆ। ਅਤੇ ਆਪਾਂ ਹੁਣ ਜਾਮ 'ਚ ਹੋ ਗਏ ਆਪਾਂ ਪੰਜ ਛੇ ਘੰਟੇ ਅਤੇ ਆਪਾਂ ਚਾਹ ਪੀਣ ਦੀ ਸੋਚ ਰਹੇ ਹਾਂ। ਮੈਂ ਚੱਲ ਪ੍ਰਦੀਪ ਦੇ ਜਾ ਕੇ ਚਾਹ ਪੀਵਾਂਗੇ, ਨਾਲੇ ਭਰਾਂਗੇ ਵਾਟਰ ਕੂਲਰ ਪਾਣੀ ਦਾ, ਪਾਣੀ ਵੀ ਆਪਣਾ ਖਤਮ ਹੋਣ ਵਾਲਾ ਹੀ ਆ। ਉਹਦੇ ਵਧੀਆ ਪੀਣ ਵਾਲਾ ਪਾਣੀ ਟੂਟੀ 'ਤੇ ਆਉਂਦਾ, ਬਾਕੀ ਜੇ ਆਪਾਂ ਕਿਤੋਂ ਹੋਰ ਭਰਦੇ ਹਾਂ ਤਾਂ ਖਾਰਾ ਪਾਣੀ ਮਿਲਦਾ ਗਾ। ਅਤੇ ਆਹ ਦੇਖੋ ਕਿੱਡੇ ਕਿੱਡਾ ਰੋਡ ਦਾ ਬੁਰਾ ਹਾਲ ਆ। ਇਹ ਤੋਂ ਬਾਅਦ ਆਪਾਂ ਚੱਲੇ ਜਿੱਥੇ ਜਾਮ ਲੱਗਿਆ, ਜਿੱਥੋਂ ਮੁੱਢ ਤੋਂ ਜਾਮ ਲੱਗਿਆ। ਲੈ ਇੱਥੇ ਕਿਤੇ ਗੱਡੀ ਪਲਟੀ ਵੀ ਆ ਬਾਬਿਓ, ਇੱਥੇ ਘੋੜਾ ਹਾਰਡ ਕੋਕ ਵਾਲਾ ਪ ਪਲਟਿਆ ਪਿਆ, ਉਹਦੇ ਕਰਕੇ ਲੱਗਿਆ ਹੈ ਜਾਮ। ਹਾਰਡ ਕੋਕ ਉਹ ਲੱਕੜ ਵਾਲਾ ਕੋਲਾ ਨਹੀਂ ਆਉਂਦਾ, ਜਿਹੜੇ ਬਾਹਰਲੇ ਦੇਸ਼ਾਂ ਤੋਂ ਆਪਣੇ ਕੋਲ ਆਉਂਦਾ ਲੱਕੜ ਵਾਲਾ, ਉਹ ਕੋਲੇ ਵਾਲੀ ਗੱਡੀ ਪਲਟੀ ਵੀ ਆ। ਅਤੇ ਆਹ ਤਾਂ ਮੇਰੇ ਭਰਾ ਨੇ ਲਾ ਲਈ ਪਹਿਲਾਂ ਹੀ ਸਾਈਡ 'ਤੇ, ਕਹਿੰਦਾ ਮੈਂ ਤਾਂ ਸੌਣਾ ਗਾ, ਆਪਾਂ ਤਾਂ ਨਹੀਂ ਭਰਾਵਾ ਕਹਿੰਦੇ ਜਾਂਦੇ, ਆਪਾਂ ਤਾਂ ਸੌਵਾਂਗੇ, ਜਾਮ 'ਚ ਆਪਾਂ ਟੱਕਰਾਂ ਨਹੀਂ ਮਾਰਨੀਆਂ। ਦੋ ਵੱਜੇ ਵੇ ਨੇ ਰਾਤ ਦੇ। ਆਹ ਦੇਖੋ ਆਹ ਪਲਟੀ ਵੀ ਆ ਮੇਰਾ ਭਰਾ, ਇੱਕ ਉਹ ਪਿੱਛੇ ਬਾਰਡਰ 'ਤੇ ਖੱਡਿਆਂ ਕਰਕੇ ਗੱਡੀ ਪਲਟੀ ਹੋਈ ਸੀ, ਇੱਕ ਆਹ ਪਲਟੀ ਵੀ ਆ ਗੱਡੀ। ਇੱਕ ਇਹਨਾਂ ਦੇ ਇਹ ਬਾਡੀ ਵਾਲੀ ਨਹੀਂ, ਫੱਟਾ ਟੇਲਰ ਹੈਗਾ, ਹਾਰਡ ਕੋਕ ਭਰਿਆ ਹੋਇਆ ਗੱਡੀ 'ਚ, ਅਤੇ ਹਾਰਡ ਕੋਕ ਕਰਕੇ ਝੋਲ ਮਾਰ ਮੂਰ ਕੇ ਗੱਡੀ ਪਲਟ ਗਈ। ਇਹ ਭੂਟਾਨ ਨੂੰ ਜਾਂਦਾ ਹੈ ਹਾਰਡ ਕੋਕ, ਪਤਾ ਨਹੀਂ ਇਹ ਭੂਟਾਨ 'ਚ ਬਹੁਤ ਜਾਂਦਾ ਲੱਕੜ ਵਾਲਾ ਕੋਲਾ। ਅਤੇ ਇਹ ਤੋਂ ਬਾਅਦ ਉੱਥੋਂ ਫੋਰ ਲਾਈਨ ਰੋਡ ਸ਼ੁਰੂ ਹੋ ਜਾਂਦਾ, ਇੱਕ ਤਾਂ ਖੱਡੇ, ਇੱਕ ਜਾਮ, ਇੱਕ ਮੇਰੇ ਸਾਲੇ ਦਾ ਮੀਂਹ, ਬੱਸ ਕਰਾਈ ਪਈ ਆ ਸਾਰੇ ਕਾਸੇ ਨੇ। ਦੱਸੋ ਕੀ ਕਰੇ ਬੰਦਾ, ਕਿੱਧਰ ਨੂੰ ਜਾਵੇ, ਫਸਿਆ ਪਿਆ ਚਾਰੇ ਪਾਸੇ, ਦਿਖਦਾ ਵੀ ਨਹੀਂ ਬਾਬਾ, ਕੱਖ ਨਹੀਂ ਦਿਖਦਾ ਸ਼ੀਸ਼ਿਆਂ 'ਚ, ਬਸ ਤੱਕ ਜੀ ਨਾਲ ਚੱਲੀਆਂ ਦੇਖੋ, ਤੱਕ ਜੀ ਨਾਲ ਚਲਾਉਣੀ ਪੈਂਦੀ ਆ। ਕਿੱਡੇ ਕਿੱਡੇ ਖੱਡੇ, ਭੈਣ ਚੋ ਐਡੀਆਂ ਐਡੀਆਂ ਪਰਚੀਆਂ ਲੈਂਦੇ ਨੇ, ਰੋਡਾਂ ਦੇ ਬੁਰੇ ਹਾਲ ਨੇ। ਆਹ ਖੜ੍ਹੀ ਆ, ਇਹ ਇਹਦੇ ਨਾਲ ਦੀ ਗੱਡੀ ਆ, ਜਿਹੜੀ ਆ ਗੱਡੀ ਖੜ੍ਹੀ ਆ, ਇਹ 'ਚ ਵੀ ਹਾਰਡ ਕੋਕ ਆ ਰਾਜਸਥਾਨੀ ਦਾ। ਇਹਦੇ ਮੈਨੂੰ ਲੱਗਦਾ ਇਹਦੇ ਨਾਲ ਗੱਡੀ ਆ ਗਈ ਉਹ ਜਿਹੜੀ ਪਲਟੀ ਵੀ ਆ। ਅਤੇ ਭਰਾ ਮੇਰਾ ਇੱਥੇ ਖੜ੍ਹ ਗਿਆ ਵੀ ਚਲੋ ਕੋਈ ਨਾ ਹੈਲਪ ਕਰਾਂਗੇ ਇਹਦੀ, ਗੱਡੀ ਛੱਡ ਕੇ ਵੀਰੇ ਜਾਇਆ ਵੀ ਨਹੀਂ ਜਾਂਦਾ। ਇੱਕ ਜਾਮ ਆ, ਉੱਤੋਂ ਦੀ ਸਾਲੇ ਰੋਂਗ ਸਾਈਡ ਆਉਂਦੇ ਨੇ, ਉੱਤੋਂ ਦੀ ਮੀਂਹ ਇੰਨਾ ਪੈਂਦਾ। ਦੱਸੋ ਇਹਨਾਂ ਨੂੰ ਮੂਰਖ ਬੰਦਿਆਂ ਦਾ ਕੀ ਕਰਿਆ ਜਾਵੇ। ਨਾ ਡਿੱਪਰ ਮਾਰੇ ਤੇ ਰੋਕਦੇ ਨੇ, ਸਿੱਧਾ ਲਿਆ ਕੇ ਵਿੱਚ ਮਾਰਨ ਤੱਕ ਜਾਂਦੇ ਨੇ। ਚਲੋ ਆਪਾਂ ਚੱਲਦੇ ਹਾਂ ਹੁਣ ਪ੍ਰਦੀਪ ਦੇ ਹੋਟਲ 'ਤੇ ਅਤੇ ਉੱਥੇ ਪਾਣੀ ਪੂਣੀ ਭਰਦੇ ਹਾਂ, ਚਾਹ ਪੀਂਦੇ ਹਾਂ। ਦੇਖੋ ਸੁਹਾਵਣਾ ਮੌਸਮ ਬਰਸਾਤ ਦਾ ਅਤੇ ਕਿੰਨਾ ਘੈਂਟ ਮੌਸਮ ਆ। ਗਰਮੀ ਗੁਰਮੀ ਤਾਂ ਗਈ, ਟੈਂਪਰੇਚਰ ਇੱਥੇ ਪੱਚੀ ਕੁ ਰਹਿੰਦਾ ਗਾ ਦਿਨੇ।
ਆਪਾਂ ਦੇਖਦੇ ਹਾਂ ਨਾਗਾਲੈਂਡ ਜਾ ਕੇ ਕੀ ਬਣਦਾ। ਅਤੇ ਆਹ ਬਾਬੇ ਆ ਗਿਆ ਪ੍ਰਦੀਪ ਦਾ ਹੋਟਲ। ਦੇਖੋ ਮੌਸਮ ਦਾ ਵਿਊ ਕਿੰਨਾ ਘੈਂਟ ਆ। ਅਤੇ ਆਪਾਂ ਭਰਿਆ ਵਾਟਰ ਕੂਲਰ ਲੈ ਕੇ ਆਏ, ਭਰ ਲਿਆਂਦਾ ਆਪਾਂ ਪਾਣੀ ਦਾ। ਅਤੇ ਉਹ ਪਾਣੀ ਬਾਰ ਬਾਰ ਭਰਨਾ ਔਖਾ, ਅਤੇ ਇੱਕ ਗੇਰ ਵਾਟਰ ਕੂਲਰ ਭਰੋ ਅਤੇ ਉਹਦੇ ਵਿੱਚੋਂ ਬੋਤਲ ਭਰ ਕੇ ਪੀ ਲਓ ਫਿਲਟਰ ਵਾਲੇ ਪਾਣੀ ਦੀ। ਅਤੇ ਹੁਣ ਆਪਾਂ ਆਪਣੇ ਵਾਟਰ ਕੂਲਰ ਨੂੰ ਰੱਖਦੇ ਹਾਂ ਸਾਈਡ 'ਤੇ ਅਤੇ ਚਾਹ ਚੂਹ ਪੀਂਦੇ ਹਾਂ। ਦੇਖੋ ਮੀਂਹ ਅਤੇ ਆਹ ਦੇਖੋ, ਆਪਾਂ ਖੜ੍ਹ ਗਏ ਸੀ ਰਾਤ ਨੂੰ, ਦਿਖਦਾ ਨਹੀਂ ਸੀ ਕੋਈ, ਬੁਰਾ ਹਾਲ ਹੋ ਗਿਆ ਸੀ। ਅਤੇ ਆਪਾਂ ਕੁਛ ਆਪਣੀ ਐਂਟਰੀ ਵਾਲੇ ਨੇ ਫੋਨ ਨਹੀਂ ਚੱਕਿਆ ਸੀ ਅਤੇ ਆਪਾਂ ਪੰਜ ਕੁ ਵਜੇ ਸੌਂ ਗਏ ਅਤੇ ਨੌ ਕੁ ਵਜੇ ਉੱਠ ਕੇ ਫੇਰ ਤੁਰ ਪਏ ਆਪਦੇ ਸਫ਼ਰ ਵੱਲ। ਅਤੇ ਆਹ ਵੀਰਪਾੜੇ ਵਾਲੀ ਪਰਚੀ ਵਾਲੀ ਆ, ਇੰਨਾ ਦੁਖੀ ਕਰਦੇ ਨੇ। ਅੰਡਰਲੋਡ ਗੱਡੀ ਦੀ ਵੀ ਓਵਰਲੋਡ ਦੀ ਪਰਚੀ ਕੱਟਦੇ ਨੇ ਚਾਰ ਸੌ ਤੀਹ ਰੁਪਏ ਦੀ। ਇਹਨਾਂ ਬੜਾ ਲਹੂ ਪੀਤਾ। ਪਹਿਲਾਂ ਬੰਦੇ ਵਧੀਆ ਸੀ, ਇਹ ਦੋ ਕੁ ਸੌ ਰੁਪਈਆ ਲੈ ਕੇ ਛੱਡ ਦਿੰਦੇ ਸੀ ਗੱਡੀ। ਹੁਣ ਵਾਲੇ ਜਿਹੜੇ ਨਵੇਂ ਆਏ ਨੇ ਤਾਂ ਸਾਲੇ ਲੈਂਦੇ ਹੀ ਨਹੀਂ। ਵੀ ਪਹਿਲਾਂ ਦੋ ਸੌ ਨਾਲ ਨਿਕਲ ਜਾਂਦੀ ਸੀ, ਹੁਣ ਤਾਂ ਚਾਰ ਸੌ ਤੀਹ ਦੀ ਪਰਚੀ ਕੱਟਦੇ ਆ। ਇਹ ਕਹਿੰਦੇ ਜਿੰਨੇ ਛੋਟ ਆ ਗੱਡੀ ਦੇ ਉੱਪਰ, ਮੰਨ ਲਾ ਪਚਵੰਜਾ ਆਰਸੀ ਆ ਤਾਂ ਪਚਵੰਜਾ ਹੀ ਛੱਡਾਂਗੇ, ਉਦੋਂ ਉੱਤੇ ਗੱਡੀ ਨੂੰ ਅਸੀਂ ਛੱਡਣਾ ਨਹੀਂ, ਉਹਦਾ ਕਰਾਂਗੇ ਅਸੀਂ ਚਾਰ ਸੌ ਤੀਹ ਦਾ ਡਬਲ ਪਰਚੀ। ਅਤੇ ਉਹ ਗਿਆ ਪਰਚੀ ਕਟਾਉਣ। ਕੀ ਕਰੀਏ ਭਰਾਵਾ, ਇੱਥੇ ਲੜ ਕੇ ਵੀ ਨਹੀਂ ਕੁਛ ਕਰ ਸਕਦੇ। ਆਹ ਸਾਡੀ ਲਓ ਦਸ ਰੁਪਈਏ ਉਹ ਰੇਟ ਚੱਕਤਾ, ਚਾਰ ਸੌ ਚਾਲੀ ਦੀ ਪਰਚੀ ਕਰਤੀ, ਪਿਛਲੇ ਗੇੜੇ ਚਾਰ ਸੌ ਤੀਹ ਦੀ ਪਰਚੀ ਸੀ। ਆਹ ਆਪਾਂ ਬਾਬੇ ਬਾਰਡਰ 'ਤੇ ਆ ਗਏ ਜਿੱਥੇ ਸਾਡਾ ਲਫੜਾ ਪਿਆ ਅਤੇ ਆਪਣੀ ਗੱਡੀ ਸਾਈਡ 'ਤੇ ਬੰਦ ਕਰਕੇ ਖੜ੍ਹਾਤੀ, ਪਰਮਿਟ ਬਿਲਟੀਆਂ ਫੜ ਲਈਆਂ। ਇਹ ਸ਼੍ਰੀ ਰਾਮਪੁਰ ਬਾਰਡਰ, ਇੱਕ ਆਹ ਗੱਡੀ ਫੜੀ ਆ, ਇੱਕ ਉਹ ਖੜ੍ਹੀ ਆ, ਉਹ ਵੀ ਗੱਡੀ ਫੜੀ ਗਈ, ਇੱਕ ਉਹ ਖੜ੍ਹੀ ਆ, ਇੱਕ ਉਹ ਡੱਬਾ ਖੜ੍ਹਾ, ਇੱਕ ਉਹਦੇ ਨਾਲ ਹੋਰ ਰਾਜਸਥਾਨੀ ਦੀ ਆ ਕੇ ਗੱਡੀ ਖੜੂ। ਸਾਡਾ ਵਜਨ ਪੂਰਾ ਅੰਡਰਲੋਡ ਵਜਨ ਆ। ਮੀਂਹ ਕਰਕੇ ਕੰਡੇ ਇਹਨਾਂ ਨੇ ਵਧਾਏ ਵਧੂਏ ਨੇ, ਪਤਾ ਨਹੀਂ ਕੀ ਕਰਿਆ, ਕੰਡਿਆਂ 'ਤੇ ਵਜਨ ਵੱਧ ਆਉਂਦਾ। ਦੋ ਕੁਆਂਟਲ ਵਜਨ ਸਾਡਾ ਘੱਟ ਆਉਣਾ ਚਾਹੀਦਾ ਸੀ, ਪਰ ਇਹਨਾਂ ਦੇ ਦੋ ਤਿੰਨ ਕੁਆਂਟਲ ਵੱਧ ਆ ਗਿਆ ਵਜਨ ਅਤੇ ਸਾਡਾ ਇਹਨਾਂ ਨੇ ਕਰਿਆ ਇਕੱਤੀ ਹਜ਼ਾਰ ਦਾ ਚਲਾਨ ਬਿਨਾਂ ਕਿਸੇ ਵਜ੍ਹਾ ਤੋਂ। ਕੋਈ ਸਾਡੀ ਗਲਤੀ ਨਹੀਂ, ਨਾ ਕੋਈ ਇੱਥੇ ਸੁਣਵਾਈ ਆ, ਨਾ ਕੋਈ ਪੁੱਛਦਾ। ਪਿੱਛੇ ਅਸੀਂ ਕੰਡਾ ਕਰਾ ਕੇ ਆਏ ਸੀ, ਉਹ 'ਤੇ ਆਏ ਸਾਡਾ ਵਜਨ ਸਤਵੰਜਾ ਪੰਜ ਸੌ। ਉਸਤਾਦ ਜੀ ਹੁਣੀ ਕੋ ਖਾਣ ਨੂੰ ਲੈਣ ਗਏ ਸੀ ਅਤੇ ਪਤਾ ਨਹੀਂ ਜਾ ਰਹੇ ਨੇ। ਉਹ 'ਤੇ ਆਏ ਸਾਡਾ ਸਤਵੰਜਾ ਪੰਜ ਸੌ, ਇੱਥੇ ਆ ਗਿਆ ਸਤਵੰਜਾ ਅੱਠ ਸੌ। ਉਹ ਅੱਧਾ ਕਿਲੋਮੀਟਰ ਪਿੱਛੇ ਅਸੀਂ ਕੰਡਾ ਕਰਾਇਆ, ਉੱਥੇ ਘੱਟ ਵਜਨ, ਇੱਥੇ ਵੱਧ ਵਜਨ ਆਇਆ। ਅਤੇ ਹੁਣ ਇੱਥੋਂ ਸਾਡਾ ਖਹਿੜਾ ਛੁੱਟਣਾ ਇਕੱਤੀ ਹਜ਼ਾਰ ਦੇ ਕੇ। ਦਿਲ ਇੰਨਾ ਟੁੱਟ ਗਿਆ ਵੀ ਬਿਨਾਂ ਕਿਸੇ ਗਲਤੀ ਤੋਂ ਸਾਨੂੰ ਇਕੱਤੀ ਹਜ਼ਾਰ ਦਾ ਫਰਲਾ ਕੱਟਣਾ ਪਿਆ। ਅਤੇ ਆਹ ਉਹ ਬੰਦਾ ਜਿਹਨੇ ਸਾਡੀ ਗੱਡੀ ਛਡਵਾਈ ਆ। ਸਾਡੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ, ਡਰਾਈਵਰ ਬੰਦੇ ਦੀ ਕੋਈ ਨਹੀਂ ਸੁਣਵਾਈ ਕਰ ਰਹੇ। ਅਤੇ ਇਹ ਬੰਦਾ ਇੰਨੇ ਮੀਂਹ 'ਚ ਵੀ ਸਾਡੀ ਗੱਡੀ ਛਡਾਉਣ ਆਇਆ, ਦੇਖੋ।
ਆਹ ਨਾਕੇ ਵਾਲੇ ਸਾਫ਼ ਰੋਡ 'ਤੇ ਨਹੀਂ ਜਾਣ ਦਿੰਦੇ ਅਤੇ ਇੱਧਰ ਖੱਡਿਆਂ ਵਿੱਚ ਪਾ ਦਿੰਦੇ ਨੇ। ਕਾਹਦੇ ਪਿੱਛੇ? ਸਿਰਫ ਵੀਹ ਪੰਜਾਹ ਰੁਪਈਏ ਲੈਣ ਪਿੱਛੇ। ਉਹ ਸਾਫ਼ ਰੋਡ ਜਾਂਦਾ ਉੱਧਰ, ਉੱਧਰ ਦੀ ਨਹੀਂ ਲੰਘਣ ਦਿੰਦੇ, ਕਹਿੰਦੇ ਇੱਧਰ ਦੀ ਜਾਓ ਖੱਡਿਆਂ ਵਾਲੇ ਰੋਡ 'ਤੇ।
ਸਿਰਫ ਵੀਹ ਪੰਜਾਹ ਰੁਪਈਆਂ ਪਿੱਛੇ ਆ ਖੱਡਿਆਂ ਵਾਲੇ ਰੋਡ ਦੇ ਵਿੱਚ ਵਾੜ ਦਿੰਦੇ ਨੇ।
ਵੀਹ ਪੰਜਾਹ ਰੁਪਈਏ ਲੈਣ ਪਿੱਛੇ ਅੱਗੇ ਖੜ੍ਹੇ ਹੋਣਗੇ ਪੁਲਿਸ। ਅਤੇ ਕੀ ਇੰਨੀਆਂ ਇੰਨੀਆਂ ਇਹਨਾਂ ਦੀਆਂ ਤਨਖਾਹਾਂ ਨੇ, ਸੱਠ ਸੱਠ ਸੱਤਰ ਸੱਤਰ ਹਜ਼ਾਰ, ਇੰਨੀਆਂ ਇੰਨੀਆਂ ਭੈਣ ਚੋ ਤਨਖਾਹਾਂ ਲੈਂਦੇ ਨੇ, ਫਿਰ ਵੀ ਇਹ ਗੱਡੀ ਵਾਲਿਆਂ ਤੋਂ ਵੀਹ ਰੁਪਈਏ ਲੈਂਦੇ ਨੇ। ਐਡੀ ਰਿਸ਼ਵਤਖੋਰੀ ਆ। ਆਹ ਦੇਖੋ, ਆਹ ਖੜ੍ਹੇ ਨੇ। ਇੰਨੀਆਂ ਇੰਨੀਆਂ ਸਾਲੇ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਤਨਖਾਹ ਲੈਂਦੇ ਨੇ ਅਤੇ ਇੰਨੇ ਗਿਰੇ ਹੋਏ ਲੋਕ ਨੇ, ਵੀਹ ਵੀਹ ਪੰਜਾਹ ਪੰਜਾਹ ਰੁਪਈਏ ਗੱਡੀਆਂ ਵਾਲਿਆਂ ਤੋਂ ਲੈਂਦੇ ਫਿਰਦੇ ਨੇ। ਇੱਕ ਆਹ ਖੜ੍ਹਾ ਮੀਂਹ 'ਚ, ਦੋ ਤਿੰਨ ਉੱਧਰ ਖੜ੍ਹੇ ਹੋਣਗੇ, ਵੀਹ ਅਤੇ ਪੰਜਾਹ ਰੁਪਈਏ ਲੈ ਲੈਣਗੇ। ਇੰਨੀ ਰਿਸ਼ਵਤਖੋਰੀ ਆ ਨਾ ਆਪਣੇ ਇੰਡੀਆ 'ਚ, ਪੁੱਛੋ ਨਾ ਕੁਛ, ਬੁਰਾ ਹਾਲ ਹੀ ਆ। ਸਿਰਫ ਇੰਨੀਆਂ ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਇਹਨਾਂ ਦਾ ਢਿੱਡ ਨਹੀਂ ਭਰਦਾ, ਭੈਣ ਚੋ ਸਾਲੇ ਲੰਡੂ।